Tiwana Radio ਦੇ ਸਤਿਕਾਰਤ ਸਰੋਤਿਓ, ਪੰਜਾਬ ਹੀ ਨਹੀਂ ਭਾਰਤ ਵੀ ਖੇਤੀ ਪ੍ਰਧਾਨ ਦੇਸ਼ ਹੈ। 50-60% ਤੋਂ ਜ਼ਿਆਦਾ ਲੋਕ ਸਿੱਧੇ ਖੇਤੀ ਨਾਲ ਜੁੜੇ ਨੇ। ਪੰਜਾਬ ਦੇ ਵਿੱਚ ਖੇਤੀ ਨੀਤੀ ਦੀ ਕਿਉਂ ਜ਼ਰੂਰਤ ਹੈ, ਖੇਤੀ ਦੇ ਬਾਰੇ ਸਰਕਾਰਾਂ ਨੂੰ ਕੰਮ ਕਰਨਾ ਕਿਉਂ ਜ਼ਰੂਰੀ ਹੈ, ਇਸ ਬਾਰੇ ਡਾਕਟਰ ਸੁੱਚਾ ਸਿੰਘ ਗਿੱਲ ਉੱਘੇ ਅਰਥ ਸ਼ਾਸਤਰੀ ਨੇ, ਉਹਨਾਂ ਦਾ ਆਰਟੀਕਲ ਹੈ, ਬਹੁਤ ਕੰਮ ਦੀਆਂ ਗੱਲਾਂ ਨੇ। ਪੰਜਾਬ ਮੁਖੀ ਖੇਤੀ ਨੀਤੀ ਸਮੇਂ ਦੀ ਜ਼ਰੂਰਤ ਹੈ। ਸੁੱਚਾ ਸਿੰਘ ਗਿੱਲ ਲਿਖਦੇ ਨੇ ਕਿ ਕੇਂਦਰ ਸਰਕਾਰ ਦੀ ਖੇਤੀ ਮੰਡੀਕਰਨ ਬਾਰੇ ਜਾਰੀ ਕੌਮੀ ਨੀਤੀ ਦੇ ਖਰੜੇ ਦੇ ਵਿੱਚ ਕਈ ਕਮੀਆਂ ਪੇਸ਼ੀਆਂ ਨੇ। ਹਿੱਤ ਧਾਰਕ ਦਾਅਵਾ ਕਰਦੇ ਨੇ ਕਿ ਇਹ ਰੱਦ ਕੀਤੇ ਤਿੰਨ ਖੇਤੀ ਕਾਨੂੰਨਾਂ ਵਰਗਾ ਹੀ ਸਾਰਾ ਕੁਝ ਹੈ। ਖਰੜੇ ਦੀ ਤਜਵੀਜ਼ ਉਦੋਂ ਰੱਖੀ ਗਈ ਜਦੋਂ ਸੁਪਰੀਮ ਕੋਰਟ ਪਹਿਲਾਂ ਹੀ ਕਿਸਾਨਾਂ ਨਾਲ ਜੁੜੇ ਮੁੱਦਿਆਂ ਤੇ ਕਮੇਟੀ ਬਣਾ ਚੁੱਕਿਆ ਹੈ। ਇਸ ਨੂੰ ਕਿਸਾਨ ਜਥੇਬੰਦੀਆਂ ਨੂੰ ਭੜਕਾਉਣ ਵਾਲੇ ਦਸਤਾਵੇਜ਼ ਵਜੋਂ ਵੇਖਿਆ ਜਾ ਰਿਹਾ ਹੈ। ਜ਼ਾਹਰਾ ਤੌਰ ਤੇ ਖਰੜਾ ਖੇਤੀ ਉਤਪਾਦਾਂ ਤੇ ਮੰਡੀਕਰਨ ਦੀਆਂ ਸਮੱਸਿਆਵਾਂ ਹੱਲ ਕਰਨ ਅਤੇ ਡਿਜੀਟਲੀਕਰਨ ਦੇ ਰਾਹੀਂ ਸੁਧਾਰ ਲਿਆਉਣ ਲਈ ਤਿਆਰ ਕੀਤਾ ਗਿਆ। ਇਸ ਦਾ ਮੰਤਵ ਮੰਡੀ ਢਾਂਚੇ, ਪ੍ਰੋਸੈਸਿੰਗ ਤੇ ਖੇਤੀ ਉਤਪਾਦਾਂ ਦੇ ਵਿੱਚ ਨਿਵੇਸ਼ ਨੂੰ ਹੁਲਾਰਾ ਦੇਣਾ ਵੀ ਹੈ। ਇਸ ਖੇਤੀ ਨੀਤੀ ਦੇ ਖਰੜੇ ਦੀ ਛਾਣਬੀਣ ਕੀਤਿਆਂ ਇਹ ਦਿਸਦਾ ਹੈ ਕਿ ਇਸ ਦੇ ਵਿੱਚ ਖੇਤੀ ਸੰਕਟ ਬਾਰੇ ਸਮਝ ਦੀ ਘਾਟ ਹੈ। ਇਸ ਖਰੜੇ ਨੇ ਪ੍ਰਾਈਵੇਟ ਕੰਪਨੀਆਂ ਨਾਲ ਕਿਸਾਨਾਂ ਦੇ ਕੌੜੇ ਤਜਰਬਿਆਂ ਦਾ ਧਿਆਨ ਨਹੀਂ ਰੱਖਿਆ। ਇਸ ਦੇ ਵਿੱਚੋਂ ਪ੍ਰਾਈਵੇਟ ਖੇਤਰ ਦਾ ਪੱਖ ਪੂਰਨ ਦੀ ਝਲਕ ਹੈ ਜਿਹੜੀ ਖੇਤੀ ਨੀਤੀ ਮੋਦੀ ਸਾਹਿਬ ਨੇ ਲਿਆਂਦੀ ਹੈ, ਜਿਹੜੀ ਪੰਜਾਬ ਸਰਕਾਰ ਨੇ ਰੱਦ ਕੀਤੀ ਹੈ। ਹਾਲਾਂਕਿ ਉਸ ਦੇ ਖਿਲਾਫ ਕੋਈ ਮਤਾ ਨਹੀਂ ਲਿਆਂਦਾ। ਵਿਧਾਨ ਸਭਾ ਦਾ ਸੈਸ਼ਨ ਭਗਵੰਤ ਮਾਨ ਨਹੀਂ ਰੱਖ ਰਹੇ, ਅਜੇ ਦਿੱਲੀ ਇਲੈਕਸ਼ਨ 'ਚ ਬਿਜ਼ੀ ਨੇ। ਸੁੱਚਾ ਸਿੰਘ ਗਿੱਲ ਲਿਖਦੇ ਨੇ ਕਿ ਇਸ ਨੂੰ ਖੇਤੀ ਵਪਾਰ, ਬਰਾਮਦ, ਭੰਡਾਰਨ ਤੇ ਖੇਤੀ ਪ੍ਰੋਸੈਸਿੰਗ ਕਰਨ ਦੀ ਖੁੱਲ੍ਹ ਦਿੱਤੀ ਜਾ ਰਹੀ ਹੈ ਪ੍ਰਾਈਵੇਟ ਖੇਤਰ ਨੂੰ ਇਸ ਨਵੀਂ ਨੀਤੀ 'ਚ। ਖੇਤੀ ਅਤੇ ਇਸ ਨਾਲ ਸੰਬੰਧਿਤ ਗਤੀਵਿਧੀਆਂ ਨੂੰ ਸੰਵਿਧਾਨ ਦੀ ਰਾਜ ਸੂਚੀ ਲਿਸਟ 2 ਦੇ ਵਿੱਚ ਰੱਖਿਆ ਹੋਇਆ, ਕਿਉਂਕਿ ਇਹ ਮੁਕਾਮੀ ਭੂਗੋਲਿਕ ਹਾਲਾਤਾਂ ਤੇ ਹੋਰ ਪੱਖਾਂ ਤੇ ਨਿਰਭਰ ਕਰਦੀਆਂ ਨੇ। ਹਰੇਕ ਸੂਬੇ ਦੇ ਵਿੱਚ ਇਹ ਹਾਲਾਤਾਂ ਵੱਖੋ ਵੱਖਰੀਆਂ ਨੇ। ਸੂਬਿਆਂ ਦੇ ਅੰਦਰ ਵੀ ਵੱਖ-ਵੱਖ ਖੇਤਰਾਂ ਦੇ ਵਿੱਚ ਇਹ ਅਲੱਗ-ਅਲੱਗ ਨੇ। ਨੀਤੀ ਦੀ ਬਣਤਰ ਨੂੰ ਰਾਜਾਂ ਦੇ ਹਿਸਾਬ ਨਾਲ ਤੈਅ ਕਰਨ ਦੀ ਲੋੜ ਹੈ। ਇਸੇ ਕਰਕੇ ਕੇਂਦਰ ਸਰਕਾਰ ਦੀ ਫਸਲੀ ਬੀਮਾ ਨੀਤੀ ਨੇ ਹਰਿਆਣਾ ਦੇ ਵਿੱਚ ਕਿਸਾਨਾਂ ਦੀ ਮਦਦ ਨਹੀਂ ਕੀਤੀ। ਪੰਜਾਬ ਨੇ ਇਹ ਨੀਤੀ ਨਹੀਂ ਅਪਣਾਈ। ਪੰਜਾਬ ਪਹਿਲਾ ਸੂਬਾ ਜਿਹਨੇ ਖੇਤੀ ਨੀਤੀ ਰੱਦ ਕੀਤੀ ਹੈ। ਅਜੇ ਮਤਾ ਵਿਧਾਨ ਸਭਾ 'ਚ ਵੀ ਲਿਆਉਣ ਦੀ ਜ਼ਰੂਰਤ ਹੈ, ਪਰ ਅਜੇ ਭਗਵੰਤ ਮਾਨ ਸਰਕਾਰ ਭਾਈ ਟਾਲਾ ਵੱਟ ਰਹੀ ਹੈ। ਖੈਰ, ਗਿੱਲ ਸਾਹਿਬ ਲਿਖਦੇ ਨੇ ਕਿ ਖਰੜੇ ਦੀ ਇਸ ਤਜਵੀਜ਼ ਦਾ ਮਾਮਲਾ ਵੀ ਇਹੀ ਹੈ ਕਿ ਇਹ ਪੰਜਾਬ ਅਤੇ ਹਰਿਆਣਾ ਵਰਗੇ ਸੂਬਿਆਂ ਲਈ ਢੁਕਵੀਂ ਨਹੀਂ। ਹਰਿਆਣਾ ਤੇ ਪੰਜਾਬ ਦੋਵਾਂ ਸੂਬਿਆਂ ਲਈ ਖੇਤੀ ਉਤਪਾਦ ਮੰਡੀ ਕਮੇਟੀ APMC ਦਾ ਢਾਂਚਾ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਨੇੜੇ ਹੈ। ਇਸ ਤਹਿਤ ਖੇਤੀ ਉਤਪਾਦਾਂ ਲਈ ਪ੍ਰਤੀ ਮੰਡੀ 80 ਵਰਗ ਕਿਲੋਮੀਟਰ ਕਵਰੇਜ ਏਰੀਆ ਰੱਖਣ ਦੀ ਗੱਲ ਹੈ। ਦੋਵੇਂ ਰਾਜ APMC ਢਾਂਚੇ ਨੂੰ ਹੋਰ ਮਜ਼ਬੂਤ ਤੇ ਬਿਹਤਰ ਕਰਕੇ ਕਿਸਾਨਾਂ ਦੀ ਆਮਦਨ ਦੇ ਵਿੱਚ ਵਾਧਾ ਕਰਨ ਲਈ ਉਹਨਾਂ ਨੂੰ ਖੇਤੀ ਮੰਡੀਕਰਨ ਤੇ ਪ੍ਰੋਸੈਸਿੰਗ ਦਾ ਹਿੱਸਾ ਬਣਾ ਕੇ ਇਹ ਟੀਚਾ ਤੇਜ਼ੀ ਨਾਲ ਹਾਸਲ ਕਰ ਸਕਦੇ ਨੇ। ਖਰੜਾ ਖੇਤੀ ਪ੍ਰਸੰਗਕ ਇਕਾਈਆਂ, ਥੋਕ ਵਪਾਰੀਆਂ ਤੇ ਬਰਾਮਦਕਾਰੀਆਂ ਨੂੰ ਦੂਜੇ ਰਾਜਾਂ ਤੋਂ ਖਰੀਦ ਕਰਨ ਜਿਸ ਰਾਜ ਵਿੱਚ ਉਹ ਨਹੀਂ ਨੇ, ਉੱਥੇ ਉਹਨਾਂ ਨੂੰ ਮੰਡੀ ਫੀਸ ਤੇ ਟੈਕਸ ਤੋਂ ਛੋਟ ਦੇਣ ਦੀ ਤਜਵੀਜ਼ ਰੱਖਦਾ ਹੈ। ਇਹ ਖਰੜਾ ਇਹਨਾਂ ਸ਼੍ਰੇਣੀਆਂ ਦੇ ਖਰੀਦਦਾਰਾਂ ਨੂੰ ਇਸ ਚੀਜ਼ ਦੀ ਵੀ ਖੁੱਲ੍ਹ ਦਿੰਦਾ ਕਿ ਉਹ ਪ੍ਰਾਈਵੇਟ ਮੰਡੀਆਂ ਰੱਖ ਸਕਦੇ ਨੇ ਤੇ ਜਾਂ ਬਿਨਾਂ ਮੰਡੀ ਫੀਸ ਜਾਂ ਟੈਕਸ ਦਿੱਤਿਆਂ ਖੇਤਾਂ ਦੇ ਵਿੱਚੋਂ ਹੀ ਖਰੀਦ ਸਕਦੇ ਨੇ। ਇਹ ਕਦਮ ਪ੍ਰਭਾਵਿਤ ਰਾਜਾਂ ਦੇ ਵਿੱਚ ਦਿਹਾਤੀ ਢਾਂਚੇ ਦੇ ਵਿਕਾਸ ਲਈ ਪੈਸੇ ਦੀ ਕਮੀ ਪੈਦਾ ਕਰੇਗਾ। ਇਹ ਖਰੜਾ ਜੋ ਮੋਦੀ ਸਾਹਿਬ ਨੇ ਭੇਜਿਆ ਹੈ, ਤਿੰਨੇ ਕਾਨੂੰਨਾਂ ਦਾ ਇੱਕ ਬਦਲ ਹੀ ਹੈ। ਇਹ ਖਰੜਾ APMC ਮੰਡੀ ਢਾਂਚੇ ਨੂੰ ਕਮਜ਼ੋਰ ਜਾਂ ਬਰਬਾਦ ਕਰ ਦੇਵੇਗਾ। ਪ੍ਰਾਈਵੇਟ ਮੰਡੀਆਂ ਨੂੰ ਟੈਕਸ ਤੇ ਫੀਸ ਤੋਂ ਛੋਟ ਦੇਣ ਨਾਲ ਅਜਿਹੀ ਹਾਲਾਤ ਪੈਦਾ ਹੋ ਜਾਵੇਗੀ ਜਿਸ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਦੀਆਂ ਮੰਡੀਆਂ ਕਿਸਾਨਾਂ ਨੂੰ ਚੰਗੀ ਕੀਮਤ ਅਦਾ ਕਰਨਗੀਆਂ ਤੇ ਕੁਝ ਸਾਲ ਬਾਅਦ ਉਹਨਾਂ ਨੂੰ APMC ਮੰਡੀਆਂ ਤੋਂ ਦੂਰ ਕਰ ਦੇਣਗੇ, ਜਾਣੀ ਜਿਹੜੀਆਂ ਆਮ ਮੰਡੀਆਂ ਨੇ ਉਹਨਾਂ ਤੋਂ ਕਿਸਾਨਾਂ ਨੂੰ ਇਹ ਸੈਲੋ ਦੂਰ ਕਰ ਦੇਣਗੇ। ਇੱਕ ਵਾਰ ਜਦੋਂ APC ਢਾਂਚਾ ਜਿਹਦੇ 'ਚ ਪੱਲੇਦਾਰ ਵੀ ਨੇ, ਹੁਣ ਆਹ ਕਈ ਵੀਰ ਨੇ ਜਿਹੜੇ ਕਹਿੰਦੇ ਨੇ ਮਜ਼ਦੂਰ ਉੱਥੇ ਕੀ ਕਰਨ ਨੂੰ ਬੈਠਾ ਜੀ, ਉਹ ਭਾਈ ਜੇ ਉਹ ਮੰਡੀਆਂ ਖਤਮ ਹੋ ਗਈਆਂ ਪੱਲੇਦਾਰਾਂ ਦੇ ਪੱਲੇ ਵੀ ਕੁਛ ਨਹੀਂ ਪੈਣਾ, ਜਿਹੜੇ ਲੇਬਰ ਵਾਲੇ ਢੋ ਢਾਈ ਕਰਦੇ ਨੇ ਉਹਨਾਂ ਦੇ ਵੀ ਢੂਕਣੇ ਟੁੱਟਣਗੇ। ਕਿਉਂਕਿ ਉੱਥੇ ਔਜਲਾ ਸਾਹਿਬ ਦੱਸਦੇ ਹੀ ਹੈ ਕਿ 7 ਬੰਦੇ ਨੇ ਅੱਧੇ ਪੰਜਾਬ ਜਿੰਨੀ ਕਣਕ ਸਾਂਭੀ ਜਾਂਦੇ ਨੇ ਸਾਇਲੋ ਦੇ ਵਿੱਚ। ਪ੍ਰਾਈਵੇਟ ਕੰਪਨੀਆਂ ਮੰਡੀਆਂ ਉੱਤੇ ਕਬਜ਼ਾ ਕਰ ਲੈਣਗੀਆਂ, ਕਿਸਾਨਾਂ ਨੂੰ ਘੱਟ ਕੀਮਤਾਂ ਦੇਣੀਆਂ ਸ਼ੁਰੂ ਕਰ ਦੇਣਗੀਆਂ। ਇਸ ਤੋਂ ਵੀ ਅੱਗੇ ਕਿ ਇਸ ਖਰੜੇ ਦੇ ਨਾਂ 'ਤੇ ਖੇਤੀ ਉਤਪਾਦਾਂ ਦੇ ਵਪਾਰ 'ਚੋਂ ਪ੍ਰਾਈਵੇਟ ਮੰਡੀਆਂ ਦਾ ਏਕਾਧਿਕਾਰ ਬਣਾਉਣ ਦੀ ਤਜਵੀਜ਼ ਰੱਖ ਰਿਹਾ। ਖਰੜੇ ਦੇ ਵਿੱਚ ਸਿਫਾਰਸ਼ਾਂ ਦਾ ਪੱਧਰ ਕਾਫੀ ਹੱਦ ਤੱਕ ਪ੍ਰਾਈਵੇਟ ਮੰਡੀਆਂ ਨੂੰ ਲਾਭ ਦੇਣ ਵੱਲ ਸੇਧਿਤ ਹੈ। ਉਹ ਮੰਡੀਆਂ ਜਿਨ੍ਹਾਂ ਨੂੰ ਵੱਡੀਆਂ ਪ੍ਰਾਈਵੇਟ ਕੰਪਨੀਆਂ ਵੱਲੋਂ ਸਥਾਪਿਤ ਕੀਤੇ ਜਾਣ ਦੀ ਤਜਵੀਜ਼ ਹੈ। ਬਿਹਾਰ ਦੇ ਵਿੱਚ APMC ਮੰਡੀਆਂ ਦੇ ਖਾਤਮੇ ਤੋਂ ਬਾਅਦ ਕਿਸਾਨਾਂ ਨੂੰ ਆਪਣਾ ਉਤਪਾਦਨ ਪ੍ਰਾਈਵੇਟ ਵਪਾਰੀਆਂ ਨੂੰ MSP ਤੋਂ 25 ਤੋਂ 30% ਘੱਟ ਕੀਮਤ 'ਤੇ ਵੇਚਣ ਲਈ ਮਜਬੂਰ ਕੀਤਾ ਗਿਆ। ਯਾਨੀ ਉਹ ਮੰਡੀਆਂ ਜਿਹੜੀਆਂ ਆਪਣੇ ਸਰਕਾਰੀ ਨੇ ਉਹ ਟੁੱਟੀਆਂ ਬਿਹਾਰ 'ਚ, ਅਤੇ ਉਹਨਾਂ ਨੂੰ MSP ਤੋਂ 25-30% ਘੱਟ 'ਤੇ ਫਸਲਾਂ ਵੇਚਣ ਲਈ ਮਜਬੂਰ ਹੋਣਾ ਪੈ ਰਿਹਾ। APMC ਮੰਡੀਆਂ ਤੋਂ ਪਹਿਲਾਂ ਪੰਜਾਬ ਦੇ ਕਿਸਾਨ ਵੀ ਇਸ ਤਰ੍ਹਾਂ ਦਾ ਹਾਲਾਤ ਦਾ ਸਾਹਮਣਾ ਕਰਦੇ ਸਨ। ਅਤੇ ਜਿਨ੍ਹਾਂ ਸੂਬਿਆਂ ਦੇ ਵਿੱਚ APMC ਢਾਂਚਾ ਕਮਜ਼ੋਰ ਹੈ ਜਾਂ ਹੈ ਨਹੀਂ, ਉੱਥੇ ਕਿਸਾਨਾਂ ਨੂੰ ਇਹੀ ਕਸ਼ਟ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਖਰੜੇ ਦੇ ਵਿੱਚ ਦਿੱਤਾ ਇਹ ਤਰਕ ਕਿ ਪ੍ਰਾਈਵੇਟ ਮੰਡੀਆਂ ਖੇਤੀ ਉਤਪਾਦਾਂ ਦੀ ਖਰੀਦ ਵੇਚ ਦੇ ਮੁਕਾਬਲੇ ਵਧਾਉਣਗੀਆਂ ਬੇਬੁਨਿਆਦ ਹੈ। APC ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਏਜੰਸੀਆਂ ਦੇ ਨਾਲ ਨਾਲ ਪ੍ਰਾਈਵੇਟ ਕੰਪਨੀਆਂ ਖੇਤੀ ਉਤਪਾਦਾਂ ਦੀ ਖਰੀਦ ਕਰਦੀਆਂ ਨੇ ਅਤੇ ਕੀਮਤਾਂ 'ਤੇ ਮੁਕਾਬਲਾ ਹੁੰਦਾ ਹੈ। ਖਰੜੇ ਦੇ ਵਿੱਚ ਤਜਵੀਜ਼ਸ਼ੁਦਾ ਪ੍ਰਾਈਵੇਟ ਮੰਡੀਆਂ ਦੀ ਸਥਾਪਨਾ ਨਾਲ ਦੋ ਤਰ੍ਹਾਂ ਦਾ ਮੰਡੀ ਢਾਂਚਾ ਬਣੇਗਾ, ਇੱਕ ਪੂਰੀ ਤਰ੍ਹਾਂ ਪ੍ਰਾਈਵੇਟ ਸੈਕਟਰ ਤੇ ਦੂਸਰਾ ਸਰਕਾਰੀ ਏਜੰਸੀਆਂ ਲਈ, ਜੋ ਕੇਵਲ ਇਸ ਤਰ੍ਹਾਂ ਦੇ ਹਾਲਾਤ ਬਣਾਏਗਾ ਜਿਸ ਨਾਲ ਵੱਡੀਆਂ ਪ੍ਰਾਈਵੇਟ ਕੰਪਨੀਆਂ ਨੂੰ ਫਾਇਦਾ ਹੋਏਗਾ।
ਮੋਦੀ ਸਰਕਾਰ ਵੱਲੋਂ ਵੱਖ-ਵੱਖ ਭੇਜੇ ਇਸ ਖੇਤੀ ਨੀਤੀ ਦੇ ਖਰੜੇ ਦੇ ਵਿੱਚ ਉਸ ਮੰਡੀ ਢਾਂਚੇ ਦੀ ਵੀ ਅਣਦੇਖੀ ਕੀਤੀ ਗਈ ਹੈ ਜਿਸ ਦੇ ਵਿੱਚ ਭਾਰਤੀ ਅਰਥਚਾਰੇ ਦੇ ਵਿੱਚ ਵੱਡੀਆਂ ਕੰਪਨੀਆਂ ਨੁਮਾਇੰਦਗੀ ਕਰਦੀਆਂ ਨੇ। ਵੱਡੇ ਵੱਡੇ ਧਨਾਢ ਉਸ ਇਜਾਰੇਦਾਰੀ ਦਾ ਹਿੱਸਾ ਨੇ ਜੋ ਖੇਤੀ ਉਤਪਾਦਾਂ ਲਈ ਮੰਡੀਆਂ ਬਣਾਉਣਾ ਚਾਹੁੰਦੀਆਂ ਨੇ। ਹੁਣ ਆ ਜਿਹੜਾ ਅਡਾਨੀ ਸਾਹਿਬ ਐਵੇਂ ਥੋੜ੍ਹੀ ਗਏ ਆਪਣੀ ਪਤਨੀ ਨੀਤਾ ਨੂੰ ਲੈ ਕੇ ਅੰਬਾਨੀ ਟਰੰਪ ਦੇ ਸਮਾਗਮ ਦੇ ਵਿੱਚ, ਰਿਸ਼ਤੇ ਨੇ ਬਣ ਰਹੇ ਨੇ। ਖੈਰ, ਜਦੋਂ ਅਜਿਹੀਆਂ ਵੱਡੀਆਂ ਕੰਪਨੀਆਂ ਆਪਣੇ ਅਪਾਰ ਸਾਧਨਾਂ ਨਾਲ ਮੰਡੀਆਂ ਵਿੱਚ ਜਾਣਗੀਆਂ ਤਾਂ ਉਹ ਕੀਮਤਾਂ ਨਿਸ਼ਚਿਤ ਕਰਨਗੀਆਂ। ਅਜਿਹੇ ਮੰਡੀ ਤੰਤਰ ਦੇ ਦਰਮਿਆਨ ਛੋਟੇ ਕਿਸਾਨਾਂ ਦਾ ਕਚੁੰਬਰ ਨਿਕਲਣਾ ਤੈਅ ਹੈ। ਆਲਮੀ ਤੇ ਮੁਕਾਮੀ ਪੱਧਰ ਤੇ ਕਿਸਾਨਾਂ ਦੇ ਅਨੁਭਵਾਂ ਦੇ ਮੱਦੇਨਜ਼ਰ ਵੱਡੇ ਖਿਡਾਰੀ ਭਾਰੀ ਭਰਕਮ ਮੁਨਾਫੇ ਕਮਾਉਣ ਲਈ ਮੰਡੀ ਦੀ ਤਾਕਤ ਦੀ ਵਰਤੋਂ ਕਰਦੇ ਨੇ। ਖਰੜੇ ਦੇ ਵਿੱਚ ਜੋ ਆਇਆ ਮੋਦੀ ਸਾਹਿਬ ਦਾ ਇਹ, ਜਿਸ ਦੇ ਵਿੱਚ ਕਿਹਾ ਗਿਆ ਕਿ ਇਸ 'ਤੇ ਸਿਰਫ ਯੈਸ ਕਰਕੇ ਭੇਜ ਦਿਓ, ਇਸ ਖਰੜੇ ਦੇ ਵਿੱਚ ਕਿਸਾਨਾਂ ਦੇ ਪਿਛਲੇ ਤਜਰਬੇ ਨੂੰ ਅਣਡਿੱਠ ਕੀਤਾ ਗਿਆ, ਜਿਸ ਦੇ ਤਹਿਤ ਦੇਸ਼ ਭਰ ਦੇ ਵਿੱਚ ਗੰਨਾ ਉਤਪਾਦਕਾਂ ਦੀ ਖੱਜਲ ਖੁਆਰੀ ਦੇਖੀ ਜਾ ਸਕਦੀ ਹੈ। ਇਹਨਾਂ ਗੰਨਾ ਉਤਪਾਦਕਾਂ ਨੂੰ ਖੰਡ ਮਿੱਲਾਂ ਦੇ ਵਿੱਚ 4-5 ਸਾਲ ਬਾਅਦ ਵੀ ਗੰਨੇ ਦੇ ਪੈਸੇ ਨਹੀਂ ਮਿਲਦੇ। ਪੰਜਾਬ ਦੇ ਕਿਸਾਨਾਂ ਦਾ ਵੀ ਇਹੀ ਕੌੜਾ ਤਜਰਬਾ ਰਿਹਾ ਜਦੋਂ 1989-90 ਦੇ ਵਿੱਚ ਪੈਪਸੀਕੋ ਤੇ ਮਹਿੰਦਰਾ ਸ਼ੁਭ ਲਾਭ ਤੇ ਰੈਲੀਜ਼ ਇੰਡੀਆ ਟਾਟਾ ਕੰਪਨੀ ਤੇ ਅਡਵਾਂਟਾ ਸੀਡਜ਼ ਨੇ 2003-4 ਦੇ ਵਿੱਚ ਇਵੇਂ ਕਿਸਾਨਾਂ ਨੂੰ ਰਗੜੇ ਲਾਏ ਸੀ। ਇਹਨਾਂ ਕੰਪਨੀਆਂ ਨੇ ਜਾਂ ਤਾਂ ਕਿਸਾਨਾਂ ਨੂੰ ਗੈਰ ਮਿਆਰੀ ਬੀਜ ਦਿੱਤੇ ਜਾਂ ਫਿਰ ਬਾਅਦ ਦੇ ਵਿੱਚ ਕੋਈ ਮਦਦ ਮੁਹੱਈਆ ਨਾ ਕਰਵਾਈ, ਨਾ ਉਹਨਾਂ ਨੂੰ ਉਹਨਾਂ ਦੇ ਕੀਤੇ ਕਰਾਰ ਮੁਤਾਬਕ ਸਮੇਂ ਸਿਰ ਫਸਲ ਖਰੀਦੀ। ਇਉਂ ਕਿਸਾਨਾਂ ਨੂੰ ਬੜਾ ਭਾਰੀ ਨੁਕਸਾਨ ਝੱਲਣਾ ਪਿਆ, ਜਿਨ੍ਹਾਂ ਦੀ ਨਾ ਕੰਪਨੀਆਂ ਨੇ ਭਰਪਾਈ ਕੀਤੀ ਤੇ ਨਾ ਹੀ ਸਰਕਾਰ ਤੋਂ ਕੋਈ ਮੁਆਵਜ਼ਾ ਮਿਲਿਆ। ਹਾਲੀਆ ਸਾਲਾਂ ਦੇ ਵਿੱਚ ਹਿਮਾਚਲ ਦੇ ਸੇਬ ਉਤਪਾਦਨ ਕਰਨ ਵਾਲੇ ਕਿਸਾਨਾਂ ਨਾਲ ਵੀ ਪ੍ਰਾਈਵੇਟ ਕੰਪਨੀਆਂ ਨੇ ਇਹੀ ਕਾਰਾ ਕੀਤਾ। ਹਾਲਾਂਕਿ ਤੁਸੀਂ ਵੇਖੋ ਕਿ ਹਿਮਾਚਲ ਵਾਲੇ ਤਾਂ ਭਾਈ ਜੱਟ ਨਹੀਂ ਹੈਗੇ, ਸਿੱਖ ਨਹੀਂ ਹੈਗੇ, ਕਾਮਰੇਡ ਜਾਂ ਖਾਲਿਸਤਾਨੀ ਨਹੀਂ ਹੈਗੇ। ਹਿਮਾਚਲ ਤਾਂ ਦੇਵ ਭੂਮੀ ਹੈ, ਉੱਥੋਂ ਦਾ ਤਾਂ ਬਹੁਤਾ ਕਿਸਾਨ ਹਿੰਦੂ ਹੈ। ਉਹਨਾਂ ਨਾਲ ਆਹੀ ਲੁੱਟ ਹੋਈ, ਸਾਰੇ ਦਾ ਸਾਰਾ ਸੇਬ ਹੈ ਅੰਬਾਨੀ ਚੱਕ ਰਿਹਾ। ਜਦੋਂ ਦਾ ਇਹ ਪ੍ਰਾਈਵੇਟ ਠੇਕਾ ਅੰਬਾਨੀਆਂ ਕੋਲ ਆਇਆ, ਸੇਬ ਗਰੀਬਾਂ ਦੇ ਮੂੰਹ 'ਚ ਪਿਆ ਕਿਤੇ? ਖੈਰ, ਪ੍ਰਾਈਵੇਟ ਕੰਪਨੀਆਂ ਨੇ ਮੁਨਾਫੇ ਦੀ ਪਰਵਾਹ ਹੁੰਦੀ ਹੈ ਉਹਨਾਂ ਨੂੰ, ਸਮਾਜਿਕ ਜ਼ਿੰਮੇਵਾਰੀ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ। ਉਹਨਾਂ ਦੇ ਉਹ ਜਿਹੜੇ ਕਰੋਨੀ, ਉਹਨਾਂ ਦੇ ਜਿਹੜੇ ਚਹੇਤੇ ਨੇ, ਉਹ ਪੂੰਜੀਵਾਦ ਦੀ ਨੁਮਾਇੰਦਗੀ ਕਰਦੀਆਂ ਨੇ, ਜੋ ਸਰਕਾਰੀ ਗੱਫਿਆਂ ਤੇ ਛੋਟੇ ਖਿਡਾਰੀਆਂ ਤੇ ਕਿਸਾਨਾਂ ਦਾ ਸ਼ੋਸ਼ਣ ਤੇ ਪਲਦੇ ਨੇ। ਇਹਨਾਂ 'ਚੋਂ ਜ਼ਿਆਦਾਤਰ ਸਮੱਸਿਆਵਾਂ ਨੂੰ ਰਾਜਕੀ ਮੰਡੀ ਨਿਯਮਾਂ, ਸਰਕਾਰੀ ਸਹਿਕਾਰੀ ਅਦਾਰਿਆਂ ਦੇ ਦਖਲ ਤੇ ਕਿਸਾਨੀ ਅਦਾਰਿਆਂ ਦੀ ਤਵਾਜ਼ਨਕਾਰੀ ਸ਼ਕਤੀ ਰਾਹੀਂ ਆਸਾਨੀ ਨਾਲ ਹੱਲ ਕੀਤਾ ਜਾ ਸਕਦਾ ਹੈ। ਜਾਣੀ ਇਸ ਸਰਕਾਰ ਨੇ ਤਾਂ ਹਿਮਾਚਲ ਦਾ ਹਿੰਦੂ ਨਹੀਂ ਛੱਡਿਆ। ਉਹ ਸੇਬਾਂ ਦੇ ਉਤਪਾਦਕ ਕਿਵੇਂ ਲਾਲੇ ਪਏ ਨੇ ਉਹਨਾਂ ਦੇ, ਸ਼੍ਰੀ ਰਾਮ ਜੀ ਦੇ ਲਾਲਿਆਂ ਦੇ।
ਇਹ ਨਹੀਂ ਨਜ਼ਰ ਆਉਂਦਾ। ਪੰਜਾਬ ਦਾ ਕਿਸਾਨ ਜਿਹੜਾ ਕਦੇ ਕਾਮਰੇਡ ਬਣਾ ਦਿੱਤਾ ਜਾਂਦਾ, ਕਦੇ ਅਰਬਨ ਨਕਸਲ ਬਣਾ ਦਿੱਤਾ ਜਾਂਦਾ, ਕਦੇ ਖਾਲਿਸਤਾਨੀ ਬਣਾ ਦਿੱਤਾ ਜਾਂਦਾ, ਕਦੇ ਅੰਦੋਲਨ ਜੀਵੀ ਬਣਾ ਦਿੱਤਾ ਜਾਂਦਾ, ਉਹ ਕਿਸਾਨ ਸ਼੍ਰੀ ਰਾਮ ਲੱਲਾ ਦੇ ਵਾਰਸਾਂ ਦੀ ਲੜਾਈ ਲੜਦਾ। ਉਹ ਹਰਿਆਣਾ ਦੇ, ਹਿਮਾਚਲ ਦੇ ਕਿਸਾਨਾਂ ਦੀ ਲੜਾਈ ਲੜਦਾ, ਉਹ ਬਿਹਾਰ 'ਚ ਲੁੱਟੇ ਜਾਂਦੇ ਕਿਸਾਨਾਂ ਦੀ ਲੜਾਈ ਲੜਦਾ। ਪਰ ਅਫਸੋਸ ਕਿ ਉਹਨਾਂ ਨੂੰ ਹੀ ਪੰਜਾਬ ਵੈਰੀ ਲੱਗਦਾ, ਕਿਉਂਕਿ ਚਾਲਬਾਜ਼ਾਂ ਨੇ, ਮੀਡੀਆ ਨੇ ਇਹ ਪੰਜਾਬ ਦੇ ਕਿਸਾਨ ਨੂੰ, ਭਾਵੇਂ ਉਹ ਡੱਲੇਵਾਲ ਹੈ, ਭਾਵੇਂ ਉਹ ਰਾਜੇਵਾਲ ਹੈ, ਭਾਵੇਂ ਉਹ ਉਗਰਾਹਾਂ, ਇਹ ਅੱਡ ਅੱਡ ਧੜਿਆਂ 'ਚ ਵੰਡ ਕੇ ਬਦਨਾਮ ਕੀਤੇ ਨੇ। ਇਹ ਜਿਹੜੀ ਸਰਕਾਰ ਨੇ ਹੁਣ ਤਿਕੜਮਬਾਜ਼ੀ ਕੀਤੀ ਹੈ, ਇਹਦੇ ਨਾਲ ਲੋਕਾਂ ਦਾ ਮਨ ਪੰਧੇਰ ਤੋਂ ਜਾਂ ਡੱਲੇਵਾਲ ਤੋਂ ਵੀ ਮੁੜ ਗਿਆ। ਹਾਲਾਂਕਿ ਡੱਲੇਵਾਲ ਕਸ਼ਟ ਤਾਂ ਝੱਲ ਹੀ ਰਿਹਾ ਨਾ, ਚਲੋ ਚਿਹਰਾ ਚਮਕ ਜੂ, ਕੀ ਲੈ ਜੂਗਾ, ਕੈਬਨਿਟ ਮੰਤਰੀ ਬਣ ਜੂ, ਕੀ ਫਰਕ ਪੈਂਦਾ। ਆ ਦੂਜੇ ਵੀ ਤਾਂ 20 ਚੋਰ ਬਣੇ ਹੋਏ ਨੇ, ਪਰ ਉਹ ਲੜਾਈ ਤਾਂ ਲੜ ਰਿਹਾ ਨਾ। ਅਸੀਂ ਇੱਕ ਡੰਗ ਚਾਹ ਨਹੀਂ ਛੱਡ ਸਕਦੇ, ਉਹ 57 ਦਿਨਾਂ ਤੋਂ ਅੰਨ ਛੱਡੀ ਬੈਠਾ, ਕਿਸੇ ਲਈ ਤਾਂ ਛੱਡੀ ਬੈਠਾ ਨਾ। ਫਿਰ ਵੀ ਸਾਡੇ ਆਪਣੇ ਨੇ, ਆਪਣਾ ਖੂਨ ਹੈ, ਪਰ ਉਹ ਸਾਨੂੰ ਬੁਰਾ ਲੱਗਦਾ ਹੈ, ਸਾਡੇ ਰਾਹ ਰੋਕਦਾ ਹੈ, ਪਰ ਹੱਲ ਉਹਦੇ ਕੋਲ ਵੀ ਕੋਈ ਨਹੀਂ। ਸੋ ਸਾਡੀ ਆਪਸ 'ਚ ਨਫ਼ਰਤ ਪੈ ਗਈ। ਸਾਡੀ ਆਪਸੀ ਨਫ਼ਰਤ ਦਾ ਫਾਇਦਾ ਇਹਨਾਂ ਮੋਟੇ ਢਿੱਡਾਂ ਵਾਲਿਆਂ ਨੂੰ ਹੋ ਰਿਹਾ, ਜਿਨ੍ਹਾਂ ਦੇ ਹਾਥੀ ਵੀ ਸੇਬ ਖਾਂਦੇ ਨੇ। ਆਹ ਢੱਡਲ ਜਿਹਾ ਮੁੰਡਾ ਅੰਬਾਨੀ ਦਾ, ਪੈਸਾ ਇੰਨਾ ਆ ਗਿਆ ਕਿ ਗੰਜ ਪੈ ਗਿਆ ਸਮੇਂ ਤੋਂ ਪਹਿਲਾਂ ਹੀ। ਉਹਦਾ ਵਿਆਹ ਹੋਇਆ ਤੇ ਕਈਆਂ ਨੇ ਉਹੀ ਜੈ ਸ਼੍ਰੀ ਰਾਮ, ਉਹਦੀ ਰੀਸ 'ਚ ਕਈ ਕਹਿੰਦੇ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਦਾ ਵਿਆਹ ਤੇਰੇ ਨਾਲੋਂ ਵੱਡਾ ਸੀ। ਉਹ ਤੁਹਾਡਾ ਵਿਆਹ ਕਿਵੇਂ ਹੋਇਆ? ਤੁਸੀਂ ਉਹਦੀ ਗਰੰਟੀ ਲਓ ਨਾ। ਤੁਹਾਡੇ ਬਾਜੇ ਵੱਜੇ, ਤੁਹਾਡੇ ਤਾਂ ਵੈਸੇ ਹੀ ਬਾਜੇ ਵੱਜੇ ਪਏ ਨੇ। ਤੁਸੀਂ ਬੇਗਾਨੀ ਸ਼ਾਦੀ ਮੇਂ ਅਬਦੁੱਲਾ ਦੀਵਾਨਾ। ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਦੇ ਮੁੰਡੇ ਵਾਲੇ ਲੱਗੇ ਹੋਏ ਨੇ ਤੇ ਇੱਕ ਪਾਸੇ ਅੰਬਾਨੀ ਵਾਲੇ ਲੱਗੇ ਹੋਏ ਨੇ, ਆਪਸ 'ਚ ਲੜੋ ਮਰੋ। ਤੇ ਤੁਹਾਡੇ ਦੋਨਾਂ ਦੇ ਵਿਆਹ ਕਿਵੇਂ ਹੋਏ? ਸ਼੍ਰੀ ਰਾਮ ਵਾਲਿਆਂ ਦੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਲਿਆਂ ਦੇ, ਕਦੇ ਸੋਚਿਆ? ਪਰ ਗੱਲ ਉਹੀ ਹੈ ਕਿ ਮਾਮੇ ਕੰਨੀ ਬੀਰਬਲੀਆਂ ਤੇ ਭਣੇਵੇਂ ਆਕੜ ਆਕੜ ਫਿਰੇ। ਹੁਣ ਆ ਭਾਜਪਾ ਵਾਲਿਆਂ ਨੂੰ ਹੀ ਫਤੂਰ ਚੜ੍ਹਿਆ। ਭਾਜਪਾ ਵਾਲੇ ਉਹ ਇੱਕ ਦਿਨ ਭਾਜਪਾ ਇੰਡੀਆ ਵਾਲਾ ਕਹਿੰਦਾ ਮੇਰੀ ਆਮਦਨ ਇੰਨੀ ਵਧੀਆ, ਭਾਈ ਆ ਕੇ ਦੱਸ ਨਾ, ਕੋਠੀ 'ਚ ਮੂੰਹ ਕਿਉਂ ਦਿੱਤਾ? ਹਿਮਾਚਲ ਦੇ ਕਿਸਾਨ ਦੀ ਕਿੰਨੀ ਲੁੱਟ ਹੈ। ਬਿਹਾਰ ਦੇ ਵਿੱਚ ਇਹ APMP ਮੰਡੀ ਸਿਸਟਮ ਟੁੱਟਿਆ, 25 ਤੋਂ 30% MSP ਤੋਂ ਘੱਟ ਬਿਹਾਰੀ ਕਿਸਾਨ ਨੂੰ ਮਿਲਦਾ, ਜਿਹੜਾ ਕਿ ਮੁਸਲਮਾਨ ਨਹੀਂ ਹਿੰਦੂ ਵੀ ਹੈ। ਪਰ ਉਹ ਫਤੂਰ, ਉਹ ਪਿਛਲੀਆਂ ਸਦੀਆਂ ਦੀ ਈਰਖਾ। ਖੈਰ, ਇਸ ਦੌਰਾਨ ਇਹ ਮੋਦੀ ਸਾਹਿਬ ਦੀ ਨੀਤੀ ਦਾ ਖਰੜਾ ਅਜਿਹਾ ਕਰਨ ਦੇ ਯੋਗ ਨਹੀਂ ਜਿਸ ਕਰਕੇ ਇਸ ਨੂੰ ਵਾਪਸ ਲਿਆ ਜਾਣਾ ਚਾਹੀਦਾ। ਉਂਝ ਖਰੜੇ ਨੂੰ ਰੱਦ ਕਰਨ ਦਾ ਉਦੋਂ ਤੱਕ ਕੋਈ ਫਾਇਦਾ ਨਹੀਂ ਹੋਵੇਗਾ ਜਿੰਨੀ ਦੇਰ ਤੱਕ ਸੂਬੇ ਆਪਣੀਆਂ ਲੋੜਾਂ ਦੇ ਅਨੁਕੂਲ ਬਦਲ ਪੇਸ਼ ਨਹੀਂ ਕਰਦੇ। ਪੰਜਾਬ ਕੋਲ ਪਹਿਲਾਂ ਹੀ ਆਪਣੀ ਖੇਤੀਬਾੜੀ ਨੀਤੀ ਦਾ ਖਰੜਾ ਹੈ ਜੋ ਸਰਕਾਰ ਦੀ ਕਾਇਮ ਕੀਤੀ ਕਮੇਟੀ ਨੇ ਤਿਆਰ ਕੀਤਾ। ਚਲੋ 2-2.5 ਸਾਲ ਬਾਅਦ ਤਿਆਰ ਹੋਇਆ। ਇਸ ਖਰੜੇ ਉੱਪਰ ਰਾਜ ਦੇ ਕਿਸਾਨਾਂ, ਸਿਆਸਤਦਾਨਾਂ, ਮਾਹਰਾਂ ਤੇ ਮੁਕਾਮੀ ਵਪਾਰੀਆਂ ਤੇ ਕਾਰੋਬਾਰੀਆਂ ਨਾਲ ਚਰਚਾ ਕੀਤੀ ਜਾਣੀ ਚਾਹੀਦੀ ਹੈ। ਸਾਰੀਆਂ ਧਿਰਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਪੰਜਾਬ ਲਈ ਖੇਤੀ ਨੀਤੀ ਨੂੰ ਅੰਤਮ ਰੂਪ ਦੇ ਕੇ ਲਾਗੂ ਕਰਨਾ ਚਾਹੀਦਾ। ਪਰ ਅਫਸੋਸ ਕਿ ਸਰਕਾਰ ਨੂੰ 36 ਮਹੀਨੇ ਹੋ ਗਏ ਨੇ, ਅਜੇ ਭਗਵੰਤ ਮਾਨ ਸਾਹਿਬ ਨੂੰ ਵੀ ਇਹਦੀ ਹੋਸ਼ ਨਹੀਂ ਹੈ, ਕਿਉਂਕਿ ਉੱਪਰੋਂ ਹੁਕਮ ਹੈ ਨਾ ਤੁਸੀਂ ਇਹ ਕਰਨਾ ਨਹੀਂ। ਸੋ ਇਸ ਖਰੜੇ ਦੇ ਵਿੱਚ ਇਹ ਯਕੀਨੀ ਬਣਾਇਆ ਜਾਵੇ ਕਿ APMC ਮੰਡੀਆਂ ਦੇ ਕੁਸ਼ਲ ਕੰਮਕਾਜ ਅਤੇ ਇਹਨਾਂ ਦੇ ਆਧੁਨਿਕੀਕਰਨ ਲਈ ਨਿਯਤ ਸਮੇਂ 'ਤੇ ਚੋਣਾਂ ਕਰਾਈਆਂ ਜਾਣ। ਇਸ ਮੰਤਵ ਲਈ ਭੰਡਾਰ ਨੂੰ ਸਾਈਲੋਜ਼ ਨੂੰ ਅਪਗ੍ਰੇਡ ਕਰਨਾ ਪਵੇਗਾ। ਜਲਦੀ ਖਰਾਬ ਹੋਣ ਵਾਲੀਆਂ ਫਸਲਾਂ ਲਈ ਕੋਲਡ ਸਟੋਰ ਚੇਨਾਂ ਕਾਇਮ ਕਰਨ ਦੀ ਲੋੜ ਪਵੇਗੀ। ਇਸ ਤਹਿਤ ਇਹ ਵੀ ਯਕੀਨੀ ਬਣਾਇਆ ਜਾਵੇ ਕਿ APMC ਮੰਡੀਆਂ ਵੱਲੋਂ ਫੀਸਾਂ ਤੇ ਚਾਰਜਾਂ ਦੇ ਰੂਪ ਦੇ ਵਿੱਚ ਇਕੱਤਰ ਕੀਤੇ ਫੰਡਾਂ ਦੀ ਵਰਤੋਂ ਮੰਡੀਆਂ ਦਾ ਬੁਨਿਆਦੀ ਢਾਂਚਾ ਵਿਕਸਿਤ ਕਰਨ ਲਈ ਹੀ ਕੀਤਾ ਜਾਵੇ ਤੇ ਪੰਜਾਬ ਸਰਕਾਰ ਹੋਰ ਕਿਸੇ ਮੰਤਵ ਲਈ ਇਸ ਨੂੰ ਨਾ ਵਰਤੇ। ਸੋ ਇਹ ਸੀ ਡਾਕਟਰ ਸੁੱਚਾ ਸਿੰਘ ਗਿੱਲ ਹੋਰਾਂ ਦੇ ਖੁਲਾਸੇ, ਜਿਨ੍ਹਾਂ ਦਾ ਨੰਬਰ ਹੈ 98550 82857, 98550 82857। ਸੋ ਬੜੀ ਬੇਬਾਕੀ ਨਾਲ ਪੰਜਾਬ ਦੇ ਮਸਲਿਆਂ ਦੀ, ਇਨਸਾਨੀ ਕਦਰਾਂ ਕੀਮਤਾਂ ਦੀ ਗਵਾਹੀ ਭਰਦੇ ਨੇ ਡਾਕਟਰ ਸੁੱਚਾ ਸਿੰਘ ਗਿੱਲ। ਕਦੇ ਕਦੇ ਮੈਡਮ ਕਮਲਜੀਤ ਕੌਰ ਗਿੱਲ ਦਾ ਵੀ ਆਰਟੀਕਲ ਆਉਂਦਾ, ਅੱਛਾ ਲਿਖਦੇ ਨੇ ਟ੍ਰਿਬਿਊਨ 'ਚੋਂ, ਧੰਨਵਾਦ ਸਹਿਤ। ਸੋ ਇਸ ਕਰਕੇ ਮੋਦੀ ਸਾਹਿਬ ਨੇ ਉਹ ਕਾਲੇ ਕਾਨੂੰਨਾਂ ਨੂੰ ਹੀ ਇਸ ਖੇਤੀ ਨੀਤੀ ਖਰੜੇ ਦੇ ਰਾਹੀਂ ਟੇਢੇ ਢੰਗ ਨਾਲ ਲਾਗੂ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਕਰਕੇ ਤੁਸੀਂ ਵੇਖੋ ਕਿ 2300 ਨੂੰ ਖਰੀਦੀ ਹੋਈ ਕਣਕ 3400 ਨੂੰ ਵਿਕ ਰਹੀ ਹੈ। ਕੁਝ ਹੀ ਮਹੀਨਿਆਂ ਦੇ ਵਿੱਚ ਸਰਕਾਰ ਨੂੰ 1100 ਰੁਪਏ ਕੁਇੰਟਲ ਦਾ ਪ੍ਰੋਫਿਟ ਹੋ ਰਿਹਾ। ਸੋ ਇਸ ਕਰਕੇ ਇਹ ਪ੍ਰੋਫਿਟ ਪ੍ਰਾਈਵੇਟ ਨੂੰ ਵੀ ਜਾਏਗਾ, ਕਿਉਂਕਿ ਪੰਜਾਬ ਦੀ 95% ਕਣਕ ਸਰਕਾਰ ਨੇ ਖਰੀਦੀ ਹੈ। ਸੋ ਇਸ ਕਰਕੇ ਗੱਲ ਇਹ ਹੈ ਕਿ ਜੇ ਸਰਕਾਰਾਂ ਪੰਜਾਬ ਦੀਆਂ ਸਟਰੋਂਗ ਹੋਣ, ਉਹ ਵੀ ਆਪਣਾ ਅੰਨ ਭੰਡਾਰਨ ਕਰਨ, ਆਪਣੇ ਸਾਈਲੋ ਬਣਾਉਣ ਤੇ ਬਚਾਅ ਹੋ ਸਕਦਾ, ਸਰਕਾਰ ਦੀ ਆਮਦਨ 'ਚ ਵਾਧਾ ਹੋ ਸਕਦਾ ਤੇ ਉਹਦਾ ਬਕਾਇਦਾ। ਹੁਣ ਜੇ ਪੰਜਾਬ ਸਰਕਾਰ ਹੀ ਪੰਜਾਬ ਦੇ ਵਿੱਚ ਖਰੀਦੀ ਕਣਕ ਆਪਣੇ ਤੌਰ 'ਤੇ ਸਹਿਕਾਰੀ ਸੁਸਾਇਟੀਆਂ ਦੇ ਰਾਹੀਂ ਵਧੀਆ ਆਟਾ ਬਣਾ ਕੇ ਉਸ ਨੂੰ ਵੇਚੇ ਤੇ ਫਾਇਦਾ ਹੋ ਸਕਦਾ, ਪ੍ਰਾਈਵੇਟ ਵੀ ਤਾਂ ਵਿਕਦਾ। ਆਹ ਆਸ਼ੀਰਵਾਦ ਵਾਲੇ ਇੱਥੇ ਹੀ ਖਰੀਦ ਕੇ ਹਿਮਾਚਲ 'ਚੋਂ ਪੀਹ ਕੇ ਨਿਊਜ਼ੀਲੈਂਡ, ਆਸਟ੍ਰੇਲੀਆ ਤੱਕ ਭੇਜਦੇ ਨੇ। ਅਸੀਂ ਕਿਉਂ ਨਹੀਂ ਭੇਜ ਸਕਦੇ? ਸਰਕਾਰਾਂ ਕਿਉਂ ਨਹੀਂ ਭੇਜ ਸਕਦੀਆਂ? ਪਰ ਸਾਡੇ 'ਚ ਕਮੀਆਂ ਨੇ।
ਕਿਉਂਕਿ ਉਹ ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ ਕਿ ਸਾਡੇ ਹੀ ਇਹ ਮਾਨਸਿਕਤਾ ਕਿ ਸਹੁਰੇ ਤੇ ਸਰਕਾਰ ਨੂੰ ਜਿੰਨਾ ਲੁੱਟੋ ਉਨਾ ਥੋੜ੍ਹਾ, ਹੈ ਨਾ। ਸਰਕਾਰ ਤੇਲ ਦਿੰਦੀ ਹੈ ਮੁਫਤ, ਜੁੱਤੀ 'ਚ ਪਵਾ ਲਓ, ਭਾਵੇਂ ਵੇਸਟ ਹੀ ਹੋਵੇ, ਹੈ ਨਾ। ਸੋ ਇਹ ਸਾਡੀ ਔਕਾਤ ਹੈ, ਬਦਲਣੀ ਹੋਏਗੀ। ਸੋ ਉੱਤਮ ਖੇਤੀ ਮੱਧਮ ਵਪਾਰ ਸ੍ਰੀ ਗੁਰੂ ਨਾਨਕ ਸਾਹਿਬ ਨਾਲ ਜੁੜਿਆ, ਉਹਨਾਂ ਵੱਲੋਂ ਇਹ ਵਰਸੋਇਆ ਕਿੱਤਾ ਹੈ। ਜੇ ਸਾਡਾ ਅੰਨ ਦਰੁਸਤ ਰਹੇਗਾ ਤਾਂ ਸਾਡਾ ਮਨ ਅਤੇ ਤਨ ਦਰੁਸਤ ਰਹੇਗਾ, ਨਹੀਂ ਤਾਂ ਇਹਨਾਂ ਦੀਆਂ ਉਹ ਬੀਟੀ ਫਸਲਾਂ, ਇਹਨਾਂ ਦੇ ਬੀਟੀ ਬੈਂਗਣ, ਇਹਨਾਂ ਦਾ ਉਹ ਜਿਹੜਾ ਜੈਨੇਟਿਕ ਮੋਡੀਫਾਈਡ ਜਿਹੜਾ GM ਕਿਸਮ ਦੇ ਤੇਲ, ਇਹ ਸਾਰਾ ਕੁਛ ਵਿਗਾੜਨਗੇ। ਉਸ ਨਾਲ ਉਸ ਤਰ੍ਹਾਂ ਦੀਆਂ ਬਿਮਾਰੀਆਂ ਆਉਣਗੀਆਂ, ਉਸ ਤਰ੍ਹਾਂ ਦੇ ਸੁਭਾਅ ਬਣਨਗੇ। ਜਿਹੜੀ ਪੰਜਾਬ ਦੀ ਜੁਰਤ ਹੈ ਉਹ ਖਤਮ ਹੋਏਗੀ, ਜਿਸ ਨੇ ਸਿਕੰਦਰ ਆਜ਼ਮ ਡੱਕਿਆ, ਜਿਸ ਨੇ ਬਾਬਰ ਕੇ ਡੱਕੇ, ਜਿਸ ਨੇ ਮੌਜੂਦਾ ਸਮਿਆਂ ਦੇ ਗਲਤ ਹਾਕਮ ਡੱਕੇ। ਸੋ ਉਸ ਜੁਰਤ ਨੂੰ ਖਤਮ ਕਰਨਾ। ਬਾਕੀ ਭਾਰਤ ਤਾਂ ਘੜੇ ਦੀ ਮੱਛੀ ਹੈ, ਜਦੋਂ ਮਰਜ਼ੀ ਮਰੋੜ ਲੈਣ। ਇਹ ਪੰਜਾਬ ਹੀ ਹੈ 4000 ਸਾਲ ਦੇ ਇਤਿਹਾਸ ਦੇ ਵਿੱਚ ਜਿਹੜਾ ਕਿਸੇ ਵੀ ਕਿਸਮ ਦੇ ਜ਼ੁਲਮ ਦੇ ਖਿਲਾਫ ਲੜਦਾ ਹੈ, ਜਿਸ 'ਤੇ ਲੋਕਾਂ ਨੂੰ ਗੁਰੂ ਸਾਹਿਬ ਨੇ ਇਹ ਸਮਝਾਇਆ ਕਿ ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਸੋ ਪੰਜਾਬ ਇਸ ਜ਼ੁਲਮ ਰੂਪੀ ਪਾਪ ਨੂੰ ਵੀ ਨਹੀਂ ਸਹਿੰਦਾ, ਕਿਉਂਕਿ ਜੇ ਜ਼ੁਲਮ ਸਹਿੰਦਾ ਤਾਂ ਉਹ ਵੀ ਪਾਪਾਂ ਦਾ ਭਾਗੀ ਹੁੰਦਾ, ਉਹ ਵੀ ਇੱਕ ਜ਼ੁਲਮ ਕਰਦਾ। ਸੋ ਇਹ ਜੁਰਤ ਹੈ ਜਿਹੜੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਅੰਦੋਲਨਾਂ ਦੇ ਰੂਪ ਦੇ ਵਿੱਚ ਉੱਠਦੀ ਹੈ। ਸੋ ਇਹ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਇਸ ਪੰਜਾਬੀਅਤ ਨੂੰ ਕਾਇਮ ਰੱਖੋ, ਮਾਨਵਤਾ ਦੀ ਗੱਲ ਕਰੋ, ਧਰਮਾਂ, ਮਜ਼ਹਬਾਂ, ਖਾਲਿਸਤਾਨ, ਹਿੰਦੁਸਤਾਨ, ਇਹਨਾਂ ਤੋਂ ਉੱਪਰ ਉੱਠ ਕੇ ਇਨਸਾਨਸਤਾਨ ਦੀ ਗੱਲ ਸੋਚੋ, ਜੋ ਗੁਰੂ ਸਾਹਿਬ ਨੇ ਏਕ ਪਿਤਾ ਏਕਸ ਕੇ ਹਮ ਬਾਰਕ ਦੇ ਰੂਪ 'ਚ ਦਿੱਤੀ ਹੈ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। 1 ਘੰਟਾ ਓਵਰ ਟਾਈਮ ਹੋ ਗਿਆ, ਬਹੁਤ ਸਾਰੇ ਕਮੈਂਟ ਤੁਹਾਡੇ ਆਏ ਨੇ ਤੇ ਇਸ ਦੇ ਨਾਲ ਨਾਲ ਆਪਣੇ ਕੁਝ ਵੀਡੀਓ ਪ੍ਰੋਗਰਾਮ ਹੁੰਦੇ ਨੇ ਤੇ ਉਹਨਾਂ ਵੀਡੀਓ ਪ੍ਰੋਗਰਾਮਾਂ ਦੇ ਲਿੰਕ ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ, ਲਿੰਕ ਮੰਗਵਾਉਣ ਵਾਸਤੇ ਆਪਣਾ ਇੱਕੋ ਹੀ ਨੰਬਰ 98763 09655, ਇਸ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।